ਸਵਾਗਤ ਹੈ Dainik Savera TV ਦੇਖ ਰਹੇ ਦਰਸ਼ਕਾਂ ਦਾ। ਇਸ ਵੇਲੇ ਦੀ ਵੱਡੀ ਤੁਹਾਨੂੰ ਇੱਕ ਅਪਡੇਟ ਦੇ ਰਹੇ ਹਾਂ। ਦਿੱਲੀ ਸ਼ਰਾਬ ਘੁਟਾਲੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਅਪਡੇਟ ਹੈ। 4 ਦਿਨਾਂ ਦੇ ਰਿਮਾਂਡ ਤੋਂ ਬਾਅਦ ਦਿੱਲੀ ਦੇ ਮੁੱਖ ਮੰਤਰੀ Arvind Kejriwal ਦੀ ਥੋੜੀ ਦੇਰ ਦੇ ਵਿੱਚ ਜਿਹੜੀ ਹੈ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਦਿੱਲੀ ਸ਼ਰਾਬ ਘੁਟਾਲੇ ਨੂੰ ਲੈ ਕੇ ਈਡੀ ਦੇ ਵੱਲੋਂ ਸ਼ਿਕੰਜਾ ਕੱਸਿਆ ਜਾ ਰਿਹਾ ਔਰ 21 ਮਾਰਚ ਵਾਲੇ ਦਿਨ ਜਿਹੜੀ ਹੈ Arvind Kejriwal ਦੀ ਗ੍ਰਿਫਤਾਰੀ ਕੀਤੀ ਗਈ ਸੀ। ਉਸ ਤੋਂ ਬਾਅਦ ਪਹਿਲਾਂ 6 ਦਿਨ ਦਾ ਰਿਮਾਂਡ ਮਿਲਿਆ ਸੀ, ਉਸ ਤੋਂ ਬਾਅਦ ਮੁੜ ਪੇਸ਼ੀ ਤੋਂ ਬਾਅਦ 4 ਦਿਨਾਂ ਦਾ ਰਿਮਾਂਡ ਜਿਹੜਾ ਈਡੀ ਨੂੰ ਮਿਲਿਆ ਸੀ ਔਰ 4 ਦਿਨਾਂ ਦੇ ਰਿਮਾਂਡ ਤੋਂ ਬਾਅਦ ਅੱਜ ਥੋੜੀ ਦੇਰ ਬਾਅਦ ਰਾਊਜ਼ ਐਵਨਿਊ ਕੋਰਟ ਦੇ ਵਿੱਚ Arvind Kejriwal ਦੀ ਪੇਸ਼ੀ ਹੋਣੀ। ਔਰ ਪਿਛਲੇ ਜੇਕਰ 10-12 ਦਿਨਾਂ ਦੀ ਗੱਲ ਕਰੀਏ ਜਾਂ ਪਿਛਲੀ ਪੇਸ਼ੀ ਦੀ ਗੱਲ ਕਰੀਏ, ਉਸ ਦੇ ਵਿੱਚ ਕਾਫੀ ਜਿਹੜੇ ਉਤਾਰ ਚੜ੍ਹਾਅ ਦੇਖਣ ਨੂੰ ਮਿਲੇ। ਅਦਾਲਤ ਦੇ ਵਿੱਚ ਖੁਦ Arvind Kejriwal ਦੇ ਵੱਲੋਂ ਪੱਖ ਰੱਖਦਿਆਂ ਕਿਹਾ ਗਿਆ ਕਿ ਉਹ ਈਡੀ ਨੂੰ ਹਰ ਇੱਕ ਸਹਿਯੋਗ ਕਰਨ ਦੇ ਲਈ ਤਿਆਰ ਨੇ, ਈਡੀ ਚਾਹੇ ਜਿੰਨੀ ਦੇਰ ਮਰਜ਼ੀ ਜਿਹੜਾ ਹੈ ਉਹਨਾਂ ਦਾ ਰਿਮਾਂਡ ਲੈ ਸਕਦੀ ਹੈ, ਪਰ ਉਹਨਾਂ ਨੇ ਕਿਹਾ ਕਿ ਰਾਜਨੀਤੀ ਬਦਲਾਖੋਰੀ ਦੇ ਚਲਦੇ ਉਹਨਾਂ ਨੂੰ ਜਿਹੜਾ ਫਸਾਇਆ ਜਾ ਰਿਹਾ ਔਰ ਜਿਹੜੇ ਸਬੂਤ ਈਡੀ ਪੇਸ਼ ਕਰ ਰਿਹਾ ਉਹ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਨਾਕਾਫੀ ਹੈ। ਦੂਸਰੇ ਪਾਸੇ ਈਡੀ ਦੇ ਵੱਲੋਂ ਤਰਕ ਦੱਸੀ ਕਿ ਆਪਣੇ ਈਡੀ ਦੇ ਵੱਲੋਂ ਗ੍ਰਿਫਤਾਰੀ ਨੂੰ ਜਾਇਜ਼ ਦੱਸਿਆ ਗਿਆ। ਈਡੀ ਨੇ ਕਿਹਾ ਕਿ ਕਈ ਅਜਿਹੇ ਦਸਤਾਵੇਜ਼ ਨੇ ਜਿਨ੍ਹਾਂ ਦੇ ਪਾਸਵਰਡ Arvind Kejriwal ਸਾਨੂੰ ਨਹੀਂ ਦੱਸ ਰਹੇ ਔਰ ਉਹਨਾਂ ਨੇ ਕਿਹਾ ਕਿ Arvind Kejriwal ਈਡੀ ਨੂੰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ ਉਹ ਸਹਿਯੋਗ ਨਹੀਂ ਕਰਦੇ। ਲਿਹਾਜ਼ਾ ਇਹਨਾਂ ਸਾਰੇ ਤੱਥਾਂ ਦੇ ਆਧਾਰ ਦੇ ਉੱਪਰ ਜਿਹੜਾ ਹੈ ਈਡੀ ਦੇ ਵੱਲੋਂ ਪਿਛਲਾ ਜਿਹੜਾ ਰਿਮਾਂਡ ਲਿਆ ਗਿਆ ਸੀ ਔਰ ਹੁਣ ਦੇਖਣਾ ਹੋਵੇਗਾ ਕਿ ਅੱਜ ਜਦੋਂ ਥੋੜੀ ਦੇਰ ਬਾਅਦ Arvind Kejriwal ਦੀ ਅਦਾਲਤ ਦੇ ਵਿੱਚ ਪੇਸ਼ੀ ਹੋਣੀ ਆ ਤਾਂ ਦੋਵਾਂ ਤਰ੍ਹਾਂ ਦੇ ਵਕੀਲ ਕਿਸ ਤਰੀਕੇ ਦੀ ਬਹਿਸ ਕਰਦੇ ਨੇ, ਕੀ ਅੱਜ Arvind Kejriwal ਆਪਣੀ ਗ੍ਰਿਫਤਾਰੀ ਨੂੰ ਗਲਤ ਸਾਬਤ ਕਰ ਪਾਉਣਗੇ ਜਾਂ ਫਿਰ ਇੱਕ ਵਾਰ ਫਿਰ ਤੋਂ ਈਡੀ ਆਪਣੀ ਗ੍ਰਿਫਤਾਰੀ ਨੂੰ ਸਹੀ ਦੱਸੇਗੀ। ਔਰ ਦੇਖਣਾ ਹੋਵੇਗਾ ਕਿ ਹੁਣ ਨਵੇਂ ਕਿਹੜੇ ਸਬੂਤ ਨੇ ਜਾਂ ਕਿਹੜੇ ਤੱਥਾਂ ਨੂੰ ਲੈ ਕੇ ਈਡੀ ਅਦਾਲਤ ਦੇ ਵਿੱਚ ਆਵੇਗੀ ਔਰ ਉਸ ਤੋਂ ਬਾਅਦ ਅਦਾਲਤ ਦਾ ਕੀ ਫੈਸਲਾ ਹੋਵੇਗਾ। ਹਰ ਇੱਕ ਪਲ ਪਲ ਦੀ ਅਪਡੇਟ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਦੱਸਾਂਗੇ Dainik Savera ਦੇ ਉੱਪਰ। ਜਿੱਦਾਂ ਹੀ Arvind Kejriwal ਜੇਲ੍ਹ ਦੇ ਵਿੱਚ ਪੇਸ਼ੀ ਲਈ ਆਉਣਗੇ, ਉਹ ਵੀ ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਦਿਖਾਵਾਂਗੇ। ਔਰ ਪਲ ਪਲ ਦਿੱਲੀ ਸ਼ਰਾਬ ਘੁਟਾਲੇ ਦੀ ਮਾਮਲੇ ਲੈ ਕੇ ਅਪਡੇਟ ਕੀ ਹੈ, ਕਿਸ ਤਰੀਕੇ ਦੀ ਅੱਜ ਦੀ ਕੇਸ ਦੀ ਪੈਰਵਾਈ ਰਹੇਗੀ, ਕਿੰਨੇ ਵਜੇ ਅਦਾਲਤ ਦੇ ਵਿੱਚ ਕੇਜਰੀਵਾਲ ਆਉਣਗੇ, ਜਿੱਦਾਂ ਹੀ ਪੂਰੀ ਹਲਚਲ ਸ਼ੁਰੂ ਹੁੰਦੀ ਹੈ ਤੁਹਾਨੂੰ ਅਸੀਂ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ। ਗਰਾਊਂਡ ਜ਼ੀਰੋ ਦੇ ਉੱਪਰੋਂ ਹਰ ਇੱਕ ਤਮਾਮ ਜਾਣਕਾਰੀ ਜਿਹੜੀ ਆਪਣੇ ਦਰਸ਼ਕਾਂ ਤੱਕ ਪਹੁੰਚਾਉਂਦੇ ਰਹਾਂਗੇ। ਹਰ ਇੱਕ ਅਪਡੇਟ ਦੇ ਲਈ ਤੁਸੀਂ ਦੇਖਦੇ ਰਹੋ Dainik Savera. ਔਰ ਹੁਣ ਤੋਂ ਥੋੜੀ ਦੇਰ ਬਾਅਦ ਜਿਹੜਾ ਹੈ Arvind Kejriwal ਦੀ ਪੇਸ਼ੀ ਹੈ ਉਹ ਹੋਣੀ ਹੈ ਰਾਊਜ਼ ਐਵਨਿਊ ਕੋਰਟ ਦਿੱਲੀ ਦੇ ਵਿੱਚ।